ਚਲੋ ਜੀ, ਲਾਤੀ ਸੇਲ, ਲਾਤੀ ਸੇਲ, ਲਾਤੀ ਸੇਲ। Bajaj Fashion ਨੇ ਲਗਜ਼ਰੀ ਸੂਟਾਂ ਦੀ ਲਾਤੀ ਬਹੁਤ ਵੱਡੀ ਸੇਲ। ਤੁਹਾਡੇ ਘਰ ਜਾ ਕੇ ਵਿਆਹ ਸ਼ਾਦੀਆਂ ਤੁਸੀਂ ਲੈਣਾ ਦਾਜ ਵੀਰ ਦਾ ਕੱਪੜਾ, ਭਾਵੇਂ ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਤੇ ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਬਹੁਤ ਵੱਡੇ ਫਾਇਦੇ ਹੋਣੇ ਆ।
ਭਾਜੀ, ਆਹ ਸੂਟ ਹੈ ਬਾਜ਼ਾਰ 'ਚ ਘੱਟ ਤੋਂ ਘੱਟ 900, 1000, 1100 ਦਾ ਵਿਕਦਾ ਹੈ। ਨਾਲ ਕਢਾਈ ਆ ਗਈ ਤੇ ਨਾਲ ਆ ਗਿਆ ਭਾਜੀ ਕਾਟਨ ਦਾ ਵਧੀਆ ਦੁਪੱਟਾ। ਭਾਜੀ, ਅਸੀਂ 1100 ਰੁਪਏ 'ਚ ਚਾਰ ਸੂਟ ਦੇ ਰਹੇ ਆ, ਇਹ ਚਾਰ। ਕਰੋ, ਪੂਰੀ ਵਧੀਆ ਚਿਕਨ ਦੀ ਆ ਗਈ ਕਢਾਈ ਤੇ ਨਾਲ ਆ ਗਿਆ ਪੂਰਾ ਹੀ ਹੈਵੀ ਦੁਪੱਟਾ। ਭਾਜੀ, ਬਾਜ਼ਾਰ 'ਚ ਵਿਕਦਾ 1300, 1400 ਦਾ, ਸੂਟ ਦੇਣਾ ਜਨਾਬ ਸਿਰਫ ਤੇ ਸਿਰਫ 600 ਤੇ 95 ਰੁਪਏ ਦਾ। ਭਾਜੀ, ਚੁੰਨੀ ਵਾਲੇ ਸੂਟ ਬਾਜ਼ਾਰ 'ਚ ਗਰੰਟੀ ਕਰ ਲੈਂਦੇ ਆ ਇਹ 1000, 1100 ਤੋਂ ਘੱਟ ਮਿਲ ਜਾਣ। ਭਾਜੀ, ਸੂਟ ਮਿਲਣਾ ਸਿਰਫ ਤੇ ਸਿਰਫ 395 ਰੁਪਏ ਦੀ ਰੇਂਜ। ਪਰ ਜਾਮ ਦੀ ਕਢਾਈ ਤੇ ਥੱਲੇ ਵੀ ਚੈੱਕ ਕਰਿਓ ਕੱਟ ਵਰਕ ਇਹਦੇ। ਭਾਜੀ, ਸੂਟ ਹੈ 1300, 1400, 1500 ਦਾ ਜਨਾਬ, ਤੇ ਸੂਟ ਆਪਾਂ ਦੇਣਾ ਸਿਰਫ ਤੇ ਸਿਰਫ 625 ਰੁਪਏ ਦੀ ਰੇਂਜ। ਪਿਓਰ ਗੀਜ਼ਾ ਕਾਟਨ ਦਾ ਤੇ ਨਾਲ ਪੂਰੀ ਵਧੀਆ ਦੁਪੱਟਾ। ਭਾਜੀ, ਫੁੱਲ ਪਿਓਰ ਦਾ ਦੁਪੱਟਾ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 2800, 3000, ਸੂਟ ਦੇਣਾ ਜਨਾਬ ਸਿਰਫ ਤੇ ਸਿਰਫ 800 ਤੇ 95 ਰੁਪਏ ਦਾ।
ਤੁਸੀਂ ਜਾ ਕੇ 50-50 ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਗਾਰੰਟੀ ਦਿੰਨੇ ਆ ਵੀ 50,000 ਵਾਲਾ ਕੱਪੜਾ ਸਿਰਫ 20,000 ਰੁਪਏ 'ਚ ਲੈ ਜਾਓ ਗਿਣ ਕੇ। 4000 ਰੁਪਈਆ ਬਾਜ਼ਾਰ ਦੇ ਵਿੱਚ ਆ, ਪਰ ਅਸੀਂ 4000 ਨਹੀਂ ਲੈਣਾ, ਤੁਹਾਨੂੰ ਅਸੀਂ ਦਵਾਂਗੇ 1995 ਚ।
ਇਹ ਸੂਟ ਆਹ ਦੇਖੋ, ਚੈੱਕ ਕਰੋ, ਪਿਓਰ ਨੈਚੁਰਲ ਦਾ ਸੂਟ ਭਾਜੀ, ਬਾਜ਼ਾਰ 'ਚ ਜਿਹਦੀ 4000, 4500 ਕੀਮਤ ਹੈ ਜਨਾਬ, ਇਹ ਸੂਟ ਦੇਣਾ ਹੈ ਆਪਾਂ ਸਿਰਫ ਤੇ ਸਿਰਫ ਗਾਹਕ ਨੂੰ ਜੀ 1900 ਤੇ 95 ਰੁਪਏ ਦਾ।
ਚਲੋ ਜੀ, ਲਾਤੀ ਸੇਲ, ਲਾਤੀ ਸੇਲ, ਲਾਤੀ ਸੇਲ। Bajaj Fashion ਨੇ ਲਗਜ਼ਰੀ ਸੂਟਾਂ ਦੀ ਲਾਤੀ ਬਹੁਤ ਵੱਡੀ ਸੇਲ। ਤੁਹਾਡੇ ਘਰ ਜਾ ਕੇ ਵਿਆਹ ਸ਼ਾਦੀਆਂ ਤੁਸੀਂ ਲੈਣਾ ਦਾਜ ਵੀਰ ਦਾ ਕੱਪੜਾ, ਭਾਵੇਂ ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਤੇ ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਬਹੁਤ ਵੱਡੇ ਫਾਇਦੇ ਹੋਣੇ ਆ। ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਬਾਈ ਜੀ, ਸੂਟਾਂ ਦੇ ਰੇਟ ਦੱਸ ਦਿਓ, ਫਾਇਦੇ ਕਰ ਦਿਓ, ਦੁਕਾਨਦਾਰ ਦਾ ਫਾਇਦਾ ਵੀ ਹੋ ਜਾਵੇ, ਰੀਸੇਲਰ ਦਾ ਫਾਇਦਾ ਹੋਵੇ, ਜਿਨ੍ਹਾਂ ਨੇ ਲੈਣੇ ਇਦਾਂ ਦੇ ਲਗਜ਼ਰੀ ਸੂਟ ਵਿਆਹਾਂ ਸ਼ਾਦੀਆਂ ਵਾਲੇ, ਉਹ ਵੀ ਫਾਇਦਾ ਲੈ ਕੇ ਜਾਣ ਅੱਜ।
ਭਾਜੀ, ਆਹ ਸੂਟ ਹੈ ਬਾਜ਼ਾਰ 'ਚ ਘੱਟ ਤੋਂ ਘੱਟ 900, 1000, 1100 ਦਾ ਵਿਕਦਾ ਹੈ। ਨਾਲ ਕਢਾਈ ਆ ਗਈ ਤੇ ਨਾਲ ਆ ਗਿਆ ਭਾਜੀ ਕਾਟਨ ਦਾ ਵਧੀਆ ਦੁਪੱਟਾ। ਭਾਜੀ, ਅਸੀਂ 1100 ਰੁਪਏ 'ਚ ਚਾਰ ਸੂਟ ਦੇ ਰਹੇ ਆ, ਇਹ ਚਾਰ।
ਲਓ ਵੀ, ਜਿਹੜਾ ਬਾਜ਼ਾਰ ਦੇ ਵਿੱਚ 8-8, 9-900, ਤੁਸੀਂ 1100 ਦੇ ਚਾਰ, ਮਤਲਬ 275 ਰੁਪਏ ਦਾ ਸੂਟ, 275 ਰੁਪਏ ਦਾ ਸੂਟ ਕਰਤਾ, ਜਿਹੜਾ ਬਾਜ਼ਾਰ ਦੇ ਵਿੱਚ 7-700, 8-800, ਦੁਪੱਟੇ ਨਾਲ, ਬੋਟਮਾਂ ਨਾਲ, ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਰੰਗ, ਪਰ 275 ਦਾ ਸੂਟ ਨਹੀਂ ਦੇਣਾ ਕਿਸੇ ਨੇ ਤੁਹਾਨੂੰ ਬਾਜ਼ਾਰ 'ਚ।
ਭਾਜੀ, ਆਹ ਸੂਟ ਚੈੱਕ ਕਰੋ, ਪੂਰੀ ਵਧੀਆ ਚਿਕਨ ਦੀ ਆ ਗਈ ਕਢਾਈ ਤੇ ਨਾਲ ਆ ਗਿਆ ਪੂਰਾ ਹੀ ਹੈਵੀ ਦੁਪੱਟਾ। ਭਾਜੀ, ਬਾਜ਼ਾਰ 'ਚ ਵਿਕਦਾ 1300, 1400 ਦਾ, ਸੂਟ ਦੇਣਾ ਜਨਾਬ ਸਿਰਫ ਤੇ ਸਿਰਫ 600 ਤੇ 95 ਰੁਪਏ ਦਾ ਭਾਜੀ।
ਸੋ ਬਹੁਤ ਸੋਹਣੇ ਡਿਜ਼ਾਈਨ ਆ ਗਏ ਆ, ਬਹੁਤ ਵੱਡੇ ਤੁਹਾਡੇ ਫਾਇਦੇ ਆ ਗਏ। ਜੇਕਰ ਆਪਾਂ ਗੱਲ ਕਰੀਏ ਰੇਟਾਂ ਦੀ, ਹੈ ਨਾ, ਤੇ ਰੇਟਾਂ ਦੇ ਚੈਲੰਜ ਅਸੀਂ ਕਰਦੇ ਆ।
ਭਾਜੀ, ਹੈਵੀ ਚੁੰਨੀ ਵਾਲੇ ਸੂਟ ਬਾਜ਼ਾਰ 'ਚ ਗਰੰਟੀ ਕਰ ਲੈਂਦੇ ਆ ਇਹ 1000, 1100 ਤੋਂ ਘੱਟ ਮਿਲ ਜਾਣ। ਭਾਜੀ, ਸੂਟ ਮਿਲਣਾ ਸਿਰਫ ਤੇ ਸਿਰਫ 395 ਰੁਪਏ ਦੀ ਰੇਂਜ।
ਹੁਣ ਤੁਸੀਂ ਆਪ ਹੀ ਚੈੱਕ ਕਰਿਓ, ਰੰਗ ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨ ਚੈੱਕ ਕਰੋ, ਫਰੰਟ ਕਿੰਨੇ ਹੈਵੀ ਆ, ਪੂਰੇ ਖਿੜੇ ਪਏ, ਦੁਪੱਟੇ ਵੀ ਨਾਲ ਤੁਸੀਂ ਚੈੱਕ ਕਰ ਲਓ ਤੇ ਰੇਟ ਮਿੱਟੀ ਦੇ ਭਾਅ ਕਰਤੇ ਇਹਦੇ ਵੀ।
ਭਾਜੀ, ਆਹ ਸੂਟ ਦੇਖੋ, ਚੈੱਕ ਕਰੋ, ਪਿਓਰ ਜਾਮ ਦੀ ਕਢਾਈ ਤੇ ਥੱਲੇ ਵੀ ਚੈੱਕ ਕਰਿਓ ਕੱਟ ਵਰਕ ਇਹਦੇ। ਭਾਜੀ, ਸੂਟ ਹੈ 1300, 1400, 1500 ਦਾ ਜਨਾਬ, ਤੇ ਸੂਟ ਆਪਾਂ ਦੇਣਾ ਸਿਰਫ ਤੇ ਸਿਰਫ 625 ਰੁਪਏ ਦੀ ਰੇਂਜ 'ਚ ਜੀ।
ਸੋ ਤੁਸੀਂ ਦੇਖੀ ਜਾਓ, ਡਿਜ਼ਾਈਨਾਂ ਦੀ ਗੱਲ ਕਰ ਲਈਏ ਕਮੀ ਕੋਈ ਨਹੀਂ ਹੈਗੀ। ਬਾਜ਼ਾਰ ਦੇ ਵਿੱਚ ਇਦਾਂ ਦਾ ਕੱਪੜਾ, ਇਦਾਂ ਦੇ ਡਿਜ਼ਾਈਨ ਲੈਣ ਜਾਓ ਤਾਂ 1700-1800 ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ 800-800, 900-900 ਦੇ ਵਿੱਚ ਬਹੁਤ ਸੋਹਣੇ ਸੋਹਣੇ ਤੁਹਾਨੂੰ ਡਿਜ਼ਾਈਨ ਆ।
ਮਹਾਰਾਜ, ਚੈੱਕ ਕਰੋ, ਸਲੱਬ ਕਾਟਨ ਦਾ ਕੱਪੜਾ ਆ ਗਿਆ ਤੇ ਨਾਲ ਆ ਗਈ ਪੂਰੀ ਹੈਵੀ ਤੇ ਵਧੀਆ ਚੁੰਨੀ, ਪਾਕਿਸਤਾਨੀ ਚੁੰਨੀ ਜਿਹਨੂੰ ਕਹਿ ਦਿੰਦੇ ਆ। ਮਹਾਰਾਜ, ਸੂਟ ਹੈ ਬਾਜ਼ਾਰ 'ਚ ਘੱਟ ਤੋਂ ਘੱਟ 1100 1200 ਦਾ, ਸੂਟ ਦੇਣਾ 600 ਤੇ 95 ਰੁਪਏ ਦੀ ਰੇਂਜ।
ਲਓ ਜੀ, ਆ ਵੀ ਚੈੱਕ ਕਰ ਲਓ, ਰੈੱਡ ਸੂਟ ਆ, ਸ਼ਿਮਰ ਦਾ ਕੱਪੜਾ ਹੈਗਾ, ਡਿਜ਼ਾਈਨ ਤੁਹਾਡੇ ਸਾਹਮਣੇ ਰੱਖਤਾ, ਦੁਪੱਟਾ ਨਾਲ ਆ ਗਿਆ ਕਟਵਰਕ। ਬਾਜ਼ਾਰ ਦਾ ਰੇਟ ਹੈਗਾ 3000 ਰੁਪਇਆ, ਸਾਡੇ ਕੋਲ ਲੈ ਜਾਓ 1395 ਦੇ ਵਿੱਚ, ਜਿੰਨੇ ਮਰਜ਼ੀ ਲੈ ਜਾਓ, ਰੰਗ ਡਿਜ਼ਾਈਨ ਇੱਥੇ ਵਾਧੂ ਹੈਗੇ ਆ।
ਭਾਜੀ, ਸੂਟ ਚੈੱਕ ਕਰੋ, ਪਿਓਰ ਗੀਜ਼ਾ ਕਾਟਨ ਦਾ ਤੇ ਨਾਲ ਪੂਰੀ ਵਧੀਆ ਦੁਪੱਟਾ। ਭਾਜੀ, ਫੁੱਲ ਪਿਓਰ ਦਾ ਦੁਪੱਟਾ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 2800 3000, ਸੂਟ ਦੇਣਾ ਜਨਾਬ ਸਿਰਫ ਤੇ ਸਿਰਫ 800 ਤੇ 95 ਰੁਪਏ ਦਾ।
ਦੇਖੋ ਵੀ ਜਿਹਨੇ ਲੈਣਾ ਦੇਣ ਲੈਣ ਲਈ ਕੱਪੜਾ, ਜਿਹਨੇ ਲੈਣਾ ਦਾਜਵੀਰ ਦਾ ਕੱਪੜਾ, ਤੇ ਆ ਜਾਓ ਅੱਖਾਂ ਬੰਦ ਕਰਕੇ। ਜਿੱਡੇ ਫਾਇਦੇ ਤੁਹਾਡੇ ਇੱਥੇ ਹੋਣੇ ਆ, ਜਿਹੜੇ ਬਾਜ਼ਾਰ ਤੁਸੀਂ ਜਾ ਕੇ 50-50 ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਗਾਰੰਟੀ ਦਿੰਦੇ ਆ ਵੀ 50,000 ਵਾਲਾ ਕੱਪੜਾ ਸਿਰਫ 20,000 ਰੁਪਏ 'ਚ ਲੈ ਜਾਓ ਗਿਣ ਕੇ।
ਮਹਾਰਾਜ, 525 ਰੁਪਏ ਦਾ ਆਹ ਸੂਟ ਦੇਣਾ ਹੈ ਬਾਜ਼ਾਰ 'ਚ ਜਿਹਦੀ ਕੀਮਤ ਘੱਟ ਤੋਂ ਘੱਟ 15 1500 16 1600 ਰੁਪਏ ਜੀ। ਪਿਓਰ ਮਸ਼ਲੀਨ ਦਾ ਕੱਪੜਾ 500 ਤੇ 25 ਰੁਪਏ ਦੇ ਵਿੱਚ।
ਆ ਵੀ ਚੈੱਕ ਕਰ ਲਓ, ਸਾਡੇ ਕੋਲ ਫਾਇਦਾ ਪਤਾ ਕੀ ਆ, ਸਾਡੇ ਕੋਲ ਗਰਮੀਆਂ ਦੇ ਸੂਟ, ਸਰਦੀਆਂ ਦੇ ਸੂਟ, ਦੇਣ ਲੈਣ ਵਾਲੇ ਸੂਟ, ਮਤਲਬ ਜਿੱਦਾਂ ਦਾ ਤੁਹਾਡਾ ਬਜਟ ਆ ਉਦਾਂ ਦੇ ਅਸੀਂ ਤੁਹਾਨੂੰ ਡਿਜ਼ਾਈਨ ਦੇ ਦੇਣੇ ਆ, ਉਦਾਂ ਦਾ ਕੱਪੜਾ ਦੇ ਦੇਣਾ। ਬਾਰ-ਬਾਰ ਤੁਹਾਨੂੰ ਸੱਦਦੇ ਕਿਉਂ ਆ ਵੀ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧੇ Bajaj Fashion ਆ ਜਾਓ। ਇਸ ਤੋਂ ਇਲਾਵਾ ਇਹ ਟ੍ਰੇਲਰ ਆ ਸਿਰਫ।
ਭਾਜੀ, ਆਹ ਦੇਖੋ, ਚੈੱਕ ਕਰੋ, ਪਾਰਟੀ ਵੀਅਰ ਸੂਟ। ਬਾਜ਼ਾਰਾਂ 'ਚ ਇਹਨਾਂ ਦਾ ਫਰਕਾਬਾਦੀ ਸੂਟਾਂ ਦਾ 4-4 5-5 ਹਜ਼ਾਰ ਦੇਣ ਦੀ ਲੋੜ ਨਹੀਂ ਤੁਹਾਨੂੰ। ਇੱਥੇ ਆਓ ਤੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਇਹ ਜਿਹੇ ਫੈਂਸੀ ਸੂਟ ਲੈ ਕੇ ਜਾਓ। ਆਹ ਚੀਜ਼ਾਂ ਚੈੱਕ।
ਸੋ ਤੁਸੀਂ ਚੈੱਕ ਕਰੋ ਹਨਾ ਕਿੰਨਾ ਸੋਹਣਾ ਦੁਪੱਟਾ, ਫਰੰਟ ਚੈੱਕ ਕਰ ਲਓ। ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਥੋੜ੍ਹੇ ਜਿਹੇ ਲਗਜ਼ਰੀ ਸੂਟ ਦਿਖਾ ਦਿਓ, ਹੈਵੀ ਚੀਜ਼ਾਂ ਦਿਖਾ ਦਿਓ, ਉਹ ਵੀ ਸਾਡੇ ਕੋਲ ਹੈਗੀਆਂ। ਰੰਗ ਚੈੱਕ ਕਰੀ ਜਾਓ, ਆਹ ਰੇਟ ਵੀ ਦੇਖ ਲਓ, 4000 ਰੁਪਈਆ ਬਾਜ਼ਾਰ ਦੇ ਵਿੱਚ ਆ, ਪਰ ਅਸੀਂ 4000 ਨਹੀਂ ਲੈਣਾ, ਤੁਹਾਨੂੰ ਅਸੀਂ ਦਵਾਂਗੇ 1995 ਚ। ਆਹ ਵੀ ਤੁਸੀਂ ਚੈੱਕ ਕਰੋ, ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਸੋਹਣੇ ਸੋਹਣੀਆਂ ਚੀਜ਼ਾਂ ਤੁਹਾਨੂੰ ਅਸੀਂ ਕੌਡੀਆਂ ਦੇ ਭਾਅ ਦੇ ਦੇਣੀਆਂ। ਬਸ ਇੱਕ ਵਾਰੀ ਵਿਜ਼ਿਟ ਕਰ ਲਓ, ਇੱਕ ਵਾਰੀ ਮੇਰੇ ਕਹੇ ਤੇ ਆ ਜਾਓ, ਮੁੜ ਕੇ ਬਾਰ-ਬਾਰ ਤੁਸੀਂ ਇੱਥੇ ਖੁਦ ਆਉਂਗੇ ਚੱਲ ਕੇ।
ਭਾਜੀ, ਸੂਟ ਆਹ ਦੇਖੋ, ਚੈੱਕ ਕਰੋ, ਪਿਓਰ ਨੈਚੁਰਲ ਦਾ ਸੂਟ ਭਾਜੀ, ਬਾਜ਼ਾਰ 'ਚ ਜਿਹਦੀ 4000 4500 ਕੀਮਤ ਹੈ ਜਨਾਬ, ਇਹ ਸੂਟ ਦੇਣਾ ਆਪਾਂ ਸਿਰਫ ਤੇ ਸਿਰਫ ਗਾਹਕ ਨੂੰ ਜੀ 1900 ਤੇ 95 ਰੁਪਏ ਦਾ।
ਲਓ ਬਈ, ਤੁਸੀਂ ਲੈਣਾ ਦਾਜ ਕੱਪੜਾ, ਸਭ ਤੋਂ ਪਹਿਲਾਂ ਡਿਮਾਂਡ ਆਉਂਦੀ ਰੈੱਡ ਸੂਟ ਦੀ, ਬਈ ਸਾਨੂੰ ਰੈੱਡ ਸੂਟ ਦੇ ਦਿਓ। ਤੇ ਰੈੱਡ ਸੂਟ ਵੀ ਇੰਨਾ ਸੋਹਣਾ, 5000 ਰੁਪਈਆ ਦਾ ਬਾਜ਼ਾਰ ਦਾ ਰੇਟ ਆ, ਲਿਖ ਕੇ ਲਾਇਆ ਹੋਇਆ ਆ। ਆਹ ਦੇਖੋ ਇਹਦਾ ਫਰੰਟ ਘੇਰਾ, ਗਲੇ ਤੇ ਕੰਮ ਦੇਖ ਲਓ, ਦੁਪੱਟਾ ਦੇਖ ਲਓ, ਪਰ ਤੁਹਾਨੂੰ ਇੱਥੇ 5000 ਵਾਲਾ ਸੂਟ ਦਵਾਂਗੇ 2495 ਦੇ ਵਿੱਚ ਆ ਵੀ।
ਆਹ ਸੂਟ ਚੈੱਕ ਕਰੋ ਜਨਾਬ, ਕਿੱਡਾ ਹੈਵੀ ਸੂਟ ਹੈ, ਪੂਰਾ ਭਾਰੀ ਸੂਟ। ਬਾਜ਼ਾਰ 'ਚ ਘੱਟ ਤੋਂ ਘੱਟ 4000, 4500, 1900 ਤੇ 95 ਰੁਪਏ ਦੀ ਰੇਂਜ 'ਚ ਦੇ ਰਹੇ ਆ ਜੀ ਡਿਜ਼ਾਈਨ।
ਇੱਕ ਆ ਵੀ ਚੱਕੋ ਬਸ ਤੁਸੀਂ, ਮਤਲਬ ਡਿਜ਼ਾਈਨ ਦੇਖੀ ਜਾਓ, ਚੀਜ਼ਾਂ ਦੇਖੀ ਜਾਓ। ਇੱਥੇ ਮਿਡਲ ਏਜ ਦੇ ਲਈ, ਬਜ਼ੁਰਗਾਂ ਦੇ ਲਈ, ਕੁੜੀਆਂ ਦੇ ਲਈ, ਹਰ ਕਿਸੇ ਲਈ ਬਹੁਤ ਸੋਹਣਾ ਸੋਹਣਾ ਕੱਪੜਾ ਇੱਥੇ ਹੈਗਾ। ਆ ਵੀ ਚੈੱਕ ਕਰੋ, ਪੂਰੇ ਲਿਸ਼ ਲਿਸ਼ ਕਰਦੇ ਸੂਟ ਤੁਹਾਨੂੰ ਦਿਖਾ ਰਹੇ ਆ। ਬਜਟ ਜਿੱਦਾਂ ਦਾ ਤੁਹਾਡਾ ਹੈਗਾ, ਤੁਸੀਂ 1000 ਰੁਪਏ ਦਾ ਸੂਟ ਲੈਣਾ, 5000 ਦਾ ਲੈਣਾ, 10 10,000 ਤੱਕ ਦੇ ਵੀ ਸੂਟ ਸਾਡੇ ਕੋਲ ਅਵੇਲੇਬਲ ਹੈਗੇ ਆ, ਪਰ ਉਹ ਦਵਾਂਗੇ ਜਿਹੜੇ ਬਾਜ਼ਾਰ 'ਚ 20,000 ਦਾ, ਇੱਥੇ 10,000 ਦਾ।
ਭਾਜੀ ਚੈੱਕ ਕਰੋ, ਕੋਈ ਹੈਵੀ ਸੂਟਾਂ ਦੀ ਵੀ ਕਮੀ ਨਹੀਂ ਹੈਗੀ। ਡਿਜ਼ਾਈਨ ਦੇਖੋ ਕਿੱਡੇ ਭਾਰੀ ਭਾਰੀ ਹੈ। ਆਹ ਦੇਖੋ, ਨਾਲ ਇਹਦੀਆਂ ਚੈੱਕ ਕਰੋ ਭਾਜੀ ਚੁੰਨੀਆਂ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਦੇਣੇ ਆ ਆਹ ਸੂਟ, ਅੱਧੇ ਰੇਟਾਂ ਤੇ। ਆਹ ਚੈੱਕ ਕਰੋ ਭਾਜੀ, ਇਸ ਤੋਂ ਵੀ ਹੈਵੀ ਸੂਟ ਆ ਗਿਆ। ਭਾਜੀ ਜੇ ਥੱਲੇ ਵਾਲੀਆਂ ਚੀਜ਼ਾਂ ਸਸਤੇ ਚ ਆ ਤਾਂ ਉੱਤੇ ਵਾਲੀਆਂ ਵੀ ਅੱਧੇ ਰੇਟਾਂ ਤੇ ਦੇਣੀ ਹੈ। ਬਾਜ਼ਾਰ 'ਚ 15 15,000, 12 12,000 ਲੈਣ ਵਾਲੇ ਰੇਟ ਅੱਧੇ ਰੇਟਾਂ ਤੇ ਆਹ ਸੂਟ ਜਿਹੜਾ ਤੁਸੀਂ ਇੱਕ
ਆ ਦੇਖੋ, ਸੂਟ ਤਾਂ ਸੋਹਣਾ ਆ, ਦੁਪੱਟਾ ਚੈੱਕ ਕਰ ਲਓ, ਸੋਨੇ ਦੇ ਨਾਲ ਲੱਦਿਆ ਹੋਇਆ ਦੁਪੱਟਾ ਆ। ਐਦਾਂ ਦੇ ਹੈਵੀ ਹੈਵੀ ਦੁਪੱਟੇ ਪੂਰੀ ਮੌੜ ਮੰਡੀ ਦੇ ਵਿੱਚ ਨਹੀਂ ਕਿਸੇ ਨੇ ਦੇਣੇ ਤੁਹਾਨੂੰ। ਕਿਸੇ ਨੇ ਤੁਹਾਨੂੰ ਇਦਾਂ ਚੀਜ਼ਾਂ ਦਿਖਾਉਣੀਆਂ ਹੀ ਹੈ ਨਹੀਂ, ਨਾ ਤੁਹਾਨੂੰ ਇਦਾਂ ਰੰਗ ਦਿਖਾਉਣੇ ਆ। ਇਸ ਲਈ ਕਹਿੰਦੇ ਆ ਵੀ ਸਾਡੇ ਕੋਲ ਚੀਜ਼ਾਂ ਵੀ ਵੱਖਰੀਆਂ ਆ, ਡਿਜ਼ਾਈਨ ਵੱਖਰੇ ਆ। ਆਨਲਾਈਨ ਵੀ ਕੱਪੜਾ ਤੁਸੀਂ ਮੰਗਾ ਸਕਦੇ ਆ। ਸਾਡੀ ਸਕਰੀਨ ਤੇ ਨੰਬਰ ਆ ਰਿਹਾ ਆ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਆਰਡਰ ਕਰ ਲਓ, ਜਾਂ ਤੁਸੀਂ ਬਜਾਜ ਫੈਸ਼ਨ ਹਾਊਸ ਦੀ ਫੇਸਬੁੱਕ ਤੇ ਚਲ ਜਾਓ, ਉਹਨੂੰ ਫੋਲੋ ਕਰ ਲਓ। ਉਹਦੇ ਉੱਤੇ ਰੋਜ਼ ਨਵੀਆਂ ਨਵੀਆਂ ਵੀਡੀਓ ਅਪਲੋਡ ਹੁੰਦੀਆਂ ਆ। ਤੁਸੀਂ ਉੱਥੋਂ ਦੇਖ ਕੇ ਰੋਜ਼ ਨਵੀਂ ਨਵੀਂ ਤਾਜ਼ੀ ਤਾਜ਼ੀ ਸ਼ਾਪਿੰਗ ਕਰ ਸਕਦੇ ਆ। ਇੱਥੇ ਆਉਣ ਦਾ ਫਾਇਦਾ ਇਹ ਆ ਵੀ 50,000 ਦੀ ਜਗ੍ਹਾ ਤੁਹਾਨੂੰ 30,000 ਰੁਪਏ ਬਚਣਾ ਆ, ਮਤਲਬ 50,000 ਵਾਲਾ ਕੱਪੜਾ 20,000 ਚ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਦੁਕਾਨਦਾਰਾਂ ਆ ਜਾਓ, ਬਹੁਤ ਵੱਡੀਆਂ ਆਫਰਾਂ ਚੱਲ ਰਹੀਆਂ। ਇੱਕ ਹਫ਼ਤੇ ਦੀ ਸੇਲ ਆ ਇਹ, 7 ਦਿਨਾਂ ਦੀ ਸੇਲ ਆ, ਆ ਕੇ ਫਾਇਦੇ ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Maur Mandi.